ਨਸ਼ਿਆਂ ਦੀ ਸਮੱਸਿਆ ਪੂਰੇ ਦੇਸ਼ ਵਿੱਚ ਹੈ, ਪੂਰੀ ਦੁਨੀਆ ਵਿੱਚ ਹੈ, ਬਟ ਉਹਦਾ ਹੱਲ ਕੀ ਕਰਨਾ ਹੈ, ਉਹਦਾ ਜਿਹੜਾ ਰਸਤਾ ਹੈਗਾ ਉਹ ਪੰਜਾਬ ਦਿਖਾ ਰਿਹਾ। ਡੀ ਐਡਿਕਸ਼ਨ ਤੇ ਰੀਹੈਬਿਲਿਟੇਸ਼ਨ ਸੈਂਟਰ ਹੈ, ਇਹਦੀ 50 ਬੈੱਡ ਕਪੈਸਿਟੀ ਸੀ ਔਰ ਇਹਦੇ ਵਿੱਚ ਇਹਦੀ ਕਪੈਸਿਟੀ ਡਬਲ ਕੀਤੀ ਗਈ ਹੈ ਔਰ ਆਉਣ ਵਾਲੇ ਦਿਨਾਂ ਵਿੱਚ ਇਹਦੀ ਕਪੈਸਿਟੀ 200 ਕੀਤੀ ਜਾਏਗੀ। ਇਹਦੇ ਉੱਪਰ ਇੱਕ ਮੰਜ਼ਿਲ ਹੋਰ ਬਣੇਗੀ। ਇਹਦਾ ਮਕਸਦ ਇਹ ਸੀਗਾ ਕਿ ਜਿਹੜੀ ਇਹ ਫੈਸਿਲਿਟੀ ਹੈ, ਇਹਦੇ ਵਿੱਚ skill ਡਿਵੈਲਪਮੈਂਟ, ਜੋ ਸਨ ਫਾਊਂਡੇਸ਼ਨ ਨੇ ਸਾਨੂੰ ਜਿਹੜਾ ਹੈਗਾ ਇਹਨਾਂ ਦਾ ਸਾਥ ਮਿਲਿਆ, ਉਹਦੇ ਵਿੱਚ ਤੁਸੀਂ ਦੇਖ ਕੇ ਆਏ ਹੋ ਜਿਸ ਤਰ੍ਹਾਂ ਕਿ ਉਹਦੇ ਵਿੱਚ ਯੋਗਾ, ਮੈਡੀਟੇਸ਼ਨ, ਸਪੋਰਟਸ ਦੀ ਫੈਸਿਲਿਟੀ, ਜਿਹੜੇ ਸਕਿੱਲ ਹੈਗੇ ਆ ਉਹਦੇ ਵਿੱਚ, ਚਾਹੇ ਮੋਬਾਈਲ ਰਿਪੇਅਰ ਹੈ, ਇਲੈਕਟ੍ਰੀਸ਼ੀਅਨ ਹੈ, ਕੁਕਿੰਗ ਦਾ ਹੈਗਾ ਕੋਰਸ। ਸੋ ਇਹ ਸਾਰੇ ਜਿਹੜੇ ਕੋਰਸਸ ਹੈ, ਇਹ ਬੱਚੇ ਬੜੇ ਸ਼ੌਕ ਨਾਲ, ਮੈਂ ਦੇਖਿਆ ਵੀ ਕੰਪਿਊਟਰ ਯੂਜ਼ ਕਰ ਰਹੇ, ਉਹ ਕਹਿੰਦੇ ਪਹਿਲੀ ਵਾਰੀ ਜ਼ਿੰਦਗੀ 'ਚ ਕਰ ਰਹੇ ਆ। ਇਹ ਕਿਤੇ ਨਾ ਕਿਤੇ ਜਿਹੜਾ ਰੀਹੈਬਿਲਿਟੇਸ਼ਨ ਹੈ, ਇਸ ਤੋਂ ਬਗੈਰ ਕੰਪਲੀਟ ਨਹੀਂ ਹੁੰਦੀ। ਹੁਣ ਇਹ ਸਾਰੀਆਂ facilities ਦੇ ਨਾਲ ਇਸ ਵੇਲੇ ਇੱਥੇ 70 ਪਲੱਸ ਪੇਸ਼ੈਂਟਸ ਹੈ ਜੀ। ਲੋਕਾਂ ਨੂੰ ਟਰਸਟ ਹੋ ਰਿਹਾ, ਪੇਰੈਂਟਸ ਲੈ ਕੇ ਆ ਰਹੇ ਆ, ਸੁਸਾਇਟੀ ਦੇ ਬੰਦੇ, ਪੰਚਾਇਤਾਂ ਲੈ ਕੇ ਆ ਰਹੀਆਂ। ਸੋ ਲੋਕਾਂ ਵੱਲੋਂ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ। ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ, ਉਹਨਾਂ ਦਾ ਜੋ ਇਹ ਡ੍ਰੀਮ ਪ੍ਰੋਜੈਕਟ ਹੈ ਔਰ ਇਹਦੇ ਵਾਸਤੇ ਉਹ ਦਿਨ ਰਾਤ ਇਹਦੀ ਮੋਨੀਟਰਿੰਗ ਕਰਦੇ ਆ। ਤੁਸੀਂ ਇਹੋ ਜਿਹਾ ਸੈਂਟਰ ਤੁਹਾਨੂੰ ਕਿਤੇ ਵੀ ਦੇਸ਼ ਦੇ ਵਿੱਚ ਜਿਹੜੀਆਂ ਇੰਨੀਆਂ ਜ਼ਿਆਦਾ ਫੈਸਿਲਿਟੀ ਨਾਲ ਹੈ, ਤੁਹਾਨੂੰ ਕੋਈ ਨਸ਼ਾ ਛੁਡਾਉਣ ਵਾਸਤੇ ਇਹੋ ਜਿਹਾ ਮਾਡਰਨ ਕੇਂਦਰ ਕਿਤੇ ਨਹੀਂ ਮਿਲੇਗਾ। ਤੇ ਇਹ ਸਾਰਾ ਜਿਹੜਾ ਸਾਡਾ ਉਪਰਾਲਾ ਹੈਗਾ ਪੰਜਾਬ_ਸਰਕਾਰ ਦਾ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ, ਦ੍ਰਿੜ ਸੰਕਲਪ ਹੋ ਕੇ ਔਰ ਸਾਰੀਆਂ ਸਹੂਲਤਾਂ ਦੇ ਕੇ, ਏ ਕਲਾਸ facilities ਦੇ ਕੇ ਆਪਣੇ ਬੱਚਿਆਂ ਨੂੰ, ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਇਸ ਤੋਂ ਵੱਡੀ ਚੀਜ਼ ਕੋਈ ਨਹੀਂ ਹੁੰਦੀ, ਆਉਣ ਵਾਲੀ ਪੀੜ੍ਹੀ ਨੂੰ ਬਚਾਉਣਾ।